ਇਹਨਾਂ ਨੂੰ ਇਹ ਨਹੀਂ ਸ਼ਰਮ ਆਉਂਦੀ ਵੀ ਕਮ ਸੇ ਕਮ ਉਹਨਾਂ ਨੂੰ ਅਸੀਂ ਤਨਖਾਹ ਤਾਂ ਲਾ ਦਈਏ ਪੱਕੀ। ਸਾਨੂੰ ਫਿਕਸ ਸੈਲਰੀ ਅਸੀਂ 21,000 ਰੁਪਈਆ ਕਿਹਾ, ਜਿਹੜਾ ਕਿ ਇਹਨਾਂ ਨੇ 2500 ਰੁਪਈਆ ਉਹ ਵੀ ਸਾਨੂੰ ਚੰਨੀ ਸਰਕਾਰ ਲਾ ਕੇ ਗਈ।
ਸਰਕਾਰ ਨੇ ਭੱਤੇ ਦੁੱਗਣੇ ਤਾਂ ਕੀ ਕਰਨੇ ਸੀ, ਜਿਹੜੇ ਸਾਨੂੰ ਇਨਸੈਂਟਿਵ ਮਿਲਦੇ ਸੀ ਉਹ ਵੀ ਸਾਡੇ ਕੱਟੇ ਗਏ ਆ। ਤੇ ਜੇ ਹੁਣ ਵੀ ਸਾਡੀ ਸਰਕਾਰ ਗੱਲ ਨਹੀਂ ਸੁਣਦੀ ਤਾਂ ਅਸੀਂ 31 ਤਰੀਕ ਨੂੰ ਸੰਗਰੂਰ ਵਿਖੇ ਸਾਡਾ ਧਰਨਾ ਲਗਾਇਆ ਜਾਊਗਾ ਤੇ ਘਿਰਾਓ ਕੀਤਾ ਜਾਊਗਾ। ਹੋ ਸਕਿਆ ਤਾਂ ਫਿਰ ਅਸੀਂ, ਜੇ ਨਾ ਗੱਲ ਸੁਣੀ ਕੀਤੀ ਗਈ ਤਾਂ ਹੋ ਸਕਦਾ ਅਸੀਂ ਪੱਕਾ ਮੋਰਚਾ ਸੰਗਰੂਰ ਲਾਈਏ। ਪਰ ਹੁਣ ਸਾਡੀਆਂ ਭੈਣਾਂ 62 ਸਾਲ ਦੀਆਂ ਖਾਲੀ ਹੱਥ ਘਰਾਂ ਨੂੰ ਜਾ ਰਹੀਆਂ ਨੇ, ਬਿਨਾਂ ਕਿਸੇ ਪੈਨਸ਼ਨ ਤੋਂ, ਬਿਨਾਂ ਕਿਸੇ ਮਾਲੀ ਮਦਦ ਤੋਂ।
ਸਾਡੀ ਨਾ ਕੋਈ ਬੱਝਵੀਂ ਸੈਲਰੀ ਸਮੇਂ ਸਿਰ ਪੈ ਰਹੀ ਆ, ਨਾ ਕੋਈ ਸਾਡਾ ਇਨਸੈਂਟਿਵ ਦੇ ਵਿੱਚ ਕੱਟਿਆ ਹੋਇਆ ਬਹਾਲ ਹੋ ਰਿਹਾ। ਸਾਡੇ ਨਾਲ ਕੰਮ 24 ਘੰਟੇ ਸਾਡਾ ਆਨਲਾਈਨ ਤੇ ਲਿਆ ਜਾਂਦਾ ਹੈ। ਸਾਰੇ ਜਿੰਨਾ ਮੁਲਾਜ਼ਮਾਂ ਦੀਆਂ 50-50 ਹਜ਼ਾਰ ਸੈਲਰੀਆਂ ਨੇ, ਉਹਨਾਂ ਵਰਕਰਾਂ ਨੂੰ ਕੁਰਸੀ ਤੇ ਬਿਠਾਇਆ ਹੋਇਆ ਹੈ।
ਦੀਆਂ ਗੱਲਾਂ ਕਰ ਰਹੇ ਸੀ ਤੁਸੀਂ, ਇਨਸੈਂਟਿਵ ਵੀ ਕੱਟੇ ਗਏ ਨੇ।
ਇਨਸੈਂਟਿਵ ਸਾਡੇ ਸਾਰੇ ਹੀ ਕੱਟੇ ਗਏ ਨੇ ਜੀ, ਜੋ ਵੀ ਸਾਨੂੰ ਡਿਲੀਵਰੀ ਤੇ ਮਿਲਦੇ।
200-250 ਰੁਪਇਆ ਅੱਜ ਕੱਲ੍ਹ ਦੀ ਮਹਿੰਗਾਈ ਤੇ 2011 ਦੀ ਮਹਿੰਗਾਈ 'ਚ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ। ਜੇ ਕਹੀਏ ਸਾਡਾ ਇੰਨੇ ਪੈਸਿਆਂ 'ਚ ਗੁਜ਼ਾਰਾ ਨਹੀਂ ਹੁੰਦਾ।
ਹੋਰ ਮੁੱਖ ਮੰਗਾਂ ਇਹੀ ਹੈ ਵੀ ਸਾਨੂੰ ਇੱਕ ਤਾਂ ਪੱਕੇ ਕੀਤਾ ਜਾਵੇ ਸਿਹਤ ਵਿਭਾਗ 'ਚ, ਇੱਕ ਸਾਡੇ ਜਿਹੜੇ ਕੱਟੇ ਹੋਏ ਭੱਤੇ ਆ ਉਹ ਬਹਾਲ ਕੀਤੇ ਜਾਣ। ਹਜੇ ਤੱਕ ਤਾਂ ਪਿਛਲੇ 25 ਤਰੀਕ ਤੋਂ ਅਸੀਂ ਬੈਠੇ ਹੋਏ ਹਾਂ, ਕੋਈ ਵੀ ਸਾਡੇ ਨਾਲ ਗੱਲ ਕਰਨ ਲਈ ਨਹੀਂ ਆਇਆ। ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਨਾਲ ਮੀਟਿੰਗ ਫਿਕਸ ਕਰਕੇ, ਸਾਡੇ ਨਾਲ ਗੱਲਬਾਤ ਕਰਕੇ ਸਾਡੀਆਂ ਮੰਗਾਂ ਦਾ ਹੱਲ ਕੀਤਾ। ਉਸ ਤੋਂ ਬਾਅਦ ਸਾਡੇ ਤੇ ਪਾਲਿਸੀ ਲਾਗੂ ਕਰਤੀ ਵੀ 58 ਸਾਲ ਤੇ ਆਸ਼ਾ ਵਰਕਰ ਜਿਹੜੀ ਆ ਉਹ ਖਾਲੀ ਹੱਥ ਘਰਾਂ ਨੂੰ ਜਾਊਗੀ।
ਕਿ ਮੈਂ ਇਹਨਾਂ ਨਾਲ ਵਾਅਦਾ ਕੀਤਾ ਸੀ ਤੁਹਾਨੂੰ ਸੀਐਮ ਬਣਾਵਾਂਗੇ, ਜਦੋਂ ਅਸੀਂ ਵੋਟਾਂ ਪਾਤੀਆਂ ਸੀਐਮ ਬਣਾਤਾ, ਲੇਕਿਨ ਅੱਜ ਤੱਕ ਵੀ ਇਹਨਾਂ ਨੇ ਦੁਬਾਰਾ ਸਾਡਾ ਪਤਾ ਨਹੀਂ ਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇੱਕ ਵਾਰੀ ਕਹੂੰਗਾ ਕੈਮਰਾਮੈਨ ਨੂੰ ਇਹ ਤਸਵੀਰਾਂ ਦਿਖਾ ਦੇਣ। ਸਿਵਲ ਸਰਜਨ ਦਫ਼ਤਰ ਦੀਆਂ ਤਸਵੀਰਾਂ ਨੇ, ਜਿੱਥੇ ਆਸ਼ਾ ਵਰਕਰਸ ਨੇ ਇਕੱਠੀਆਂ ਹੋ ਗਈਆਂ ਨੇ ਤੇ ਨਾਅਰੇਬਾਜ਼ੀ ਰਾਜ ਸਰਕਾਰ ਦੇ ਖਿਲਾਫ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੰਘਰਸ਼ ਕਰਨ ਦਾ ਕਾਰਨ ਕੀ ਹੈ, ਸਾਰੀ ਗੱਲਬਾਤ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਪ੍ਰੋਟੈਸਟ ਕਰਨ ਬੈਠੇ ਹੋ, ਦਰੀਆਂ ਵਿਛਾ ਲਈਆਂ ਨੇ, ਕਾਰਨ ਕੀ ਹੈ ਪ੍ਰੋਟੈਸਟ ਕਰਨ ਦਾ?
ਮੈਂ ਬਲਵੀਰ ਕੌਰ, ਆਲ ਇੰਡੀਆ ਆਸ਼ਾ ਵਰਕਰ ਅਤੇ ਫੈਸਿਲਿਟੇਟਰ ਯੂਨੀਅਨ ਪੰਜਾਬ ਸਾਂਝਾ ਮੋਰਚੇ ਵੱਲੋਂ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਇਹ ਸਰਕਾਰ ਜਦੋਂ ਆਈ ਸੀ ਸਾਡੇ ਨਾਲ ਵਾਅਦਾ ਕੀਤਾ ਗਿਆ ਸੀਗਾ ਵੀ ਅਸੀਂ ਤੁਹਾਡੇ ਭੱਤੇ ਦੁੱਗਣੇ ਕਰਾਂਗੇ, ਤੁਹਾਨੂੰ ਅਸੀਂ ਤਨਖਾਹ ਲਾਵਾਂਗੇ, ਬਾਕੀ ਜਿਹੜਾ ਵੀ ਤੁਹਾਡੀ ਕੋਈ ਮੰਗ ਹੈਗੀ ਉਹ ਹੱਲ ਕਰਾਂਗੇ। ਸਰਕਾਰ ਨੇ ਭੱਤੇ ਦੁੱਗਣੇ ਤਾਂ ਕੀ ਕਰਨੇ ਸੀ, ਜਿਹੜੇ ਸਾਨੂੰ ਇਨਸੈਂਟਿਵ ਮਿਲਦੇ ਸੀ ਉਹ ਵੀ ਸਾਡੇ ਕੱਟੇ ਗਏ ਆ। ਉਸ ਤੋਂ ਬਾਅਦ ਸਾਡੇ ਤੇ ਪਾਲਿਸੀ ਲਾਗੂ ਕਰਤੀ ਵੀ 58 ਸਾਲ ਤੇ ਆਸ਼ਾ ਵਰਕਰ ਜਿਹੜੀ ਆ ਉਹ ਖਾਲੀ ਹੱਥ ਘਰਾਂ ਨੂੰ ਜਾਊਗੀ। ਤਾਂ ਫਿਰ ਸਾਡੀ ਮੀਟਿੰਗ ਹੋਈ ਸੀ ਪਿਛਲੇ ਸਾਲ ਮੁੱਖ ਮੰਤਰੀ ਸਾਹਿਬ ਨਾਲ, ਉਹ 62 ਸਾਲ ਦੀ ਏਜ ਕਰ ਦਿੱਤੀ। ਪਰ ਹੁਣ ਸਾਡੀਆਂ ਭੈਣਾਂ 62 ਸਾਲ ਦੀਆਂ ਖਾਲੀ ਹੱਥ ਘਰਾਂ ਨੂੰ ਜਾ ਰਹੀਆਂ ਨੇ, ਬਿਨਾਂ ਕਿਸੇ ਪੈਨਸ਼ਨ ਤੋਂ, ਬਿਨਾਂ ਕਿਸੇ ਮਾਲੀ ਮਦਦ ਤੋਂ। ਸੋ ਅਸੀਂ ਅੱਜ ਇੱਥੇ ਸਰਕਾਰ ਨੂੰ ਜਗਾਉਣ ਵਾਸਤੇ ਇਕੱਠੇ ਹੋਏ ਹਾਂ ਵੀ ਜਿਹੜੀਆਂ 62 ਸਾਲ ਦੀਆਂ ਖਾਲੀ ਹੱਥ ਘਰਾਂ ਨੂੰ ਜਾਣਗੀਆਂ ਉਹ ਕਿੱਥੋਂ ਰੋਟੀ ਖਾਣਗੀਆਂ? ਸਾਡੇ ਭੱਤੇ ਕੱਟ ਲਏ ਗਏ ਨੇ, ਉਹ ਸਾਡੇ ਘਰਾਂ ਦਾ ਗੁਜ਼ਾਰਾ ਮੁਸ਼ਕਲ ਹੋਇਆ ਪਿਆ। ਸਾਨੂੰ ਰੈਗੂਲਰ ਕੀਤਾ ਜਾਵੇ, ਸਾਡੀ ਤਨਖਾਹ ਲਾਈ ਜਾਵੇ। ਅਸੀਂ ਇਹ ਆਵਾਜ਼ ਆਪਣੀ ਹੋਰ ਮੁੱਖ ਮੰਗਾਂ ਇਹੀ ਹੈ ਵੀ ਸਾਨੂੰ ਇੱਕ ਤਾਂ ਪੱਕੇ ਕੀਤਾ ਜਾਵੇ ਸਿਹਤ ਵਿਭਾਗ 'ਚ, ਇੱਕ ਸਾਡੇ ਜਿਹੜੇ ਕੱਟੇ ਹੋਏ ਭੱਤੇ ਆ ਉਹ ਬਹਾਲ ਕੀਤੇ ਜਾਣ, ਜਿਹੜੀਆਂ 62 ਸਾਲ ਦੀਆਂ ਰਿਟਾਇਰ ਹੋ ਰਹੀਆਂ ਨੇ ਉਹਨਾਂ ਨੂੰ ਪੈਨਸ਼ਨ ਜਾਂ 5 ਲੱਖ ਰੁਪਈਆ ਵਾਜਮਾ ਦਿੱਤਾ ਜਾਵੇ।
ਮੁੱਖ ਮੰਗਾਂ ਨੇ?
ਸਾਡੀਆਂ ਇਹ ਮੇਨ ਮੰਗਾਂ ਨੇ। ਤੇ ਪ੍ਰਸੂਤਾ ਛੁੱਟੀ ਸਾਡੀ ਪਿਛਲੀ ਸਰਕਾਰ ਵੇਲੇ ਮੰਗ ਮੰਨੀ ਗਈ ਆ, ਪਰ ਇਹ ਸਰਕਾਰ ਨੇ ਉਹ ਲਾਗੂ ਨਹੀਂ ਕੀਤੀ। ਬਹੁਤ ਸਾਰੀਆਂ ਭੈਣਾਂ ਦੇ ਜਿਵੇਂ ਜਣੇਪੇ ਹੁੰਦੇ ਆ ਤਾਂ ਉਹਨਾਂ ਨੂੰ ਜਣੇਪੇ ਦੇ ਦੌਰਾਨ ਹੀ ਡਿਊਟੀ ਕਰਨੀ ਪੈਂਦੀ ਆ। ਸਾਡੀਆਂ ਇਹ ਮੁੱਖ ਮੰਗਾਂ ਨੇ।
ਜਦ ਇਹ ਸਰਕਾਰਾਂ ਹੋਂਦ ਦੇ ਵਿੱਚ ਆਈਆਂ ਸੀਗੀਆਂ, ਕੀ ਵਾਅਦੇ ਸੀਗੇ ਤੇ ਵਾਅਦਾ ਖਿਲਾਫੀ ਕੀ ਹੋਈਆਂ ਨੇ?
ਸਾਡੇ ਨਾਲ ਮੁੱਖ ਮੰਤਰੀ ਸਾਹਿਬ ਨੇ ਅੰਮ੍ਰਿਤਸਰ ਵਿਖੇ ਵੋਟਾਂ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਵੀ ਜਿਹੜਾ ਤੁਹਾਨੂੰ 2500 ਰੁਪਈਆ ਮਿਲਦਾ, ਮੈਂ ਉਹਦੀ ਜਗ੍ਹਾ ਤੁਹਾਨੂੰ 10,000 ਰੁਪਈਆ ਕਰੂੰਗਾ। ਪਰ ਸਾਨੂੰ 10,000 ਰੁਪਈਆ ਤਾਂ ਕੀ, ਸਾਡਾ 2500 ਰੁਪਈਆ ਵੀ 4-4 5-5 ਮਹੀਨੇ ਨਹੀਂ ਆਉਂਦਾ।
ਇਨਸੈਂਟਿਵ ਦੀਆਂ ਗੱਲਾਂ ਕਰ ਰਹੇ ਸੀ ਤੁਸੀਂ, ਇਨਸੈਂਟਿਵ ਵੀ ਕੱਟੇ ਗਏ ਨੇ।
ਇਨਸੈਂਟਿਵ ਸਾਡੇ ਸਾਰੇ ਹੀ ਕੱਟੇ ਗਏ ਨੇ ਜੀ, ਜੋ ਵੀ ਸਾਨੂੰ ਡਿਲੀਵਰੀ ਦੇ ਮਿਲਦੇ। ਸਾਨੂੰ ਇੱਕ ਪ੍ਰੈਗਨੈਂਟ ਨਾਮ ਦਰਜ ਕਰਾਉਣ ਦਾ ਮਿਲਦਾ ਸੀ, ਫਿਰ ਜੋ ਡਿਲੀਵਰੀ ਦੇ ਦੌਰਾਨ ਰਾਤ ਰਹਿੰਦੇ ਸੀ ਉਹ ਮਿਲਦਾ ਸੀਗਾ, ਤੇ ਟੀਕਿਆਂ ਦੇ ਵੀ ਮਿਲਦੇ ਸੀਗੇ, 7ਵੇਂ ਮਹੀਨੇ ਤੱਕ ਚੈੱਕਅਪ ਪੈਂਦਾ ਸੀ ਸਾਡਾ, ਉਹ ਵੀ ਪੈਸੇ ਮਿਲਦੇ ਸੀ। ਜਾਣੀ ਟੋਟਲੀ ਭੱਤੇ ਸਾਡੇ ਕੱਟੇ ਗਏ ਨੇ।
ਹੋਰ ਕੀ ਪਰੇਸ਼ਾਨੀਆਂ ਆ ਰਹੀਆਂ ਨੇ ਆਸ਼ਾ ਵਰਕਰਸ ਨੂੰ?
ਸਰ, ਮੈਂ ਆਸ਼ਾ ਫੈਸਿਲਿਟੇਟਰ ਹਾਂ। ਜਦੋਂ ਅਸੀਂ ਆਸ਼ਾ ਚੋਂ ਹੀ ਰੱਖੇ ਗਏ ਸੀ, ਸਾਡੀ ਜਿਹੜੀ 2011 ਚ ਸਾਡੀ ਭਰਤੀ ਕੀਤੀ ਗਈ ਸੀ ਆਸ਼ਾ ਫੈਸਿਲਿਟੇਟਰ ਦੀ, ਸਾਨੂੰ ਜਿਹੜਾ ਫਿਕਸ ਮਾਣ ਭੱਤਾ ਉਹ 2013 ਤੋਂ 1000 ਰੁਪਇਆ ਹੀ ਦਿੱਤਾ ਜਾ ਰਿਹਾ ਵਾ। ਕੋਈ ਉਹਦੇ 'ਚ ਇਹਨਾਂ ਨੇ ਸਾਡਾ ਵਾਧਾ ਨਹੀਂ ਕੋਈ ਦਿੱਤਾ, ਨਾ ਕੋਈ ਐਗਰੀਮੈਂਟ ਲਾਇਆ ਵਾ। ਸਿਰਫ ਸਾਨੂੰ ਕਿਰਾਇਆ ਟੀਏਡੀਏ ਦਿੰਦੇ ਆ, ਉਹ ਵੀ ਸਿਰਫ 200-250 ਰੁਪਇਆ। ਅੱਜ ਕੱਲ੍ਹ ਦੀ ਮਹਿੰਗਾਈ ਤੇ 2011 ਦੀ ਮਹਿੰਗਾਈ 'ਚ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ। ਜੇ ਕਹੀਏ ਸਾਡਾ ਇੰਨੇ ਪੈਸਿਆਂ 'ਚ ਗੁਜ਼ਾਰਾ ਨਹੀਂ ਹੁੰਦਾ। ਸਾਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਵੀ ਸਾਡੇ ਜਿਹੜੀ ਤਨਖਾਹ ਵਾ ਇੰਨੀ ਬਹੁਤ ਜ਼ਿਆਦਾ ਘੱਟ ਵਾ, ਸਾਡੀ ਘੱਟੋ ਘੱਟ ਤਨਖਾਹ ਵਾ, ਕਿਉਂਕਿ ਸਾਡੇ ਕੋਲੇ 25-25 ਕੁੜੀਆਂ ਨੇ, 25-25 ਹਜ਼ਾਰ ਦੀ ਆਬਾਦੀ ਆ। ਜੇ ਨਹੀਂ ਅਸੀਂ ਉਹਨੂੰ ਦੇਖਦੇ, ਕਹਿੰਦੇ ਨੇ ਤੁਹਾਡੀ ਤਨਖਾਹ ਨਹੀਂ ਅਸੀਂ ਪਾਉਣੀ ਹੈਗੀ ਜੇ ਅਸੀਂ ਉਹ ਕੰਮ ਨਹੀਂ ਕਰਦੇ। ਜਿਹੜੀ ਸਾਡੀ ਤਨਖਾਹ ਵਾ ਵੱਧ ਤੋਂ ਵੱਧ ਸਾਡੀ 26,000 ਹੋਣੀ ਚਾਹੀਦੀ ਹੈ ਕਿਰਾਏ ਭਾੜੇ ਤੋਂ ਲੈਦਾ ਜੀ।
ਅਤੇ ਅੱਜ ਸਿਵਲ ਦਫ਼ਤਰ ਦਾ ਜਿਹੜਾ ਹੈ ਘਿਰਾਓ ਕੀਤਾ ਹੈ ਤੁਸੀਂ, ਕਿੰਨੇ ਲੰਬੇ ਸਮੇਂ ਤੋਂ ਜਿਹੜਾ ਹੈ ਪ੍ਰੋਟੈਸਟ ਕਰ ਰਹੇ ਹੋ ਤੁਸੀਂ?
ਸਾਨੂੰ ਜੀ ਅਸੀਂ ਪਿਛਲੇ 25 ਤਰੀਕ ਤੋਂ ਕਰ ਰਹੇ ਹਾਂ। ਸਾਡਾ ਇੱਕ ਹਫ਼ਤੇ ਦਾ ਸੀਗਾ ਵੀ ਅਸੀਂ 25 ਤਰੀਕ ਤੋਂ ਲੈ ਕੇ 31 ਤਰੀਕ ਤੱਕ ਅਸੀਂ ਰੋਸ ਧਰਨੇ ਲਾਵਾਂਗੇ। ਇਹ ਜੇ ਹੁਣ ਵੀ ਸਾਡੀ ਸਰਕਾਰ ਗੱਲ ਨਹੀਂ ਸੁਣਦੀ ਤਾਂ ਅਸੀਂ 31 ਤਰੀਕ ਨੂੰ ਸੰਗਰੂਰ ਵਿਖੇ ਸਾਡਾ ਧਰਨਾ ਲਗਾਇਆ ਜਾਊਗਾ ਤੇ ਘਿਰਾਓ ਕੀਤਾ ਜਾਊਗਾ। ਹੋ ਸਕਿਆ ਤਾਂ ਫਿਰ ਅਸੀਂ ਜੇ ਨਾ ਗੱਲ ਸੁਣੀ ਕੀਤੀ ਗਈ ਤਾਂ ਹੋ ਸਕਦਾ ਅਸੀਂ ਪੱਕਾ ਮੋਰਚਾ ਸੰਗਰੂਰ ਲਾਈਏ, ਕਿਉਂਕਿ ਦੇਖੋ ਜੀ, ਆਸ਼ਾ ਵਰਕਰ ਅਤੇ ਫੈਸਿਲਿਟੇਟਰ ਜਿਹੜੇ ਆ ਇਹ ਸੈਂਟਰ ਸਰਕਾਰ ਦੇ ਰੱਖੇ ਹੋਏ ਨੇ, ਪਰ ਇਹ ਸਾਨੂੰ ਤਨਖਾਹ ਪੱਕੀ ਕੋਈ ਨਹੀਂ ਹੈਗੀ। ਜਦੋਂ ਅਸੀਂ ਡਿਲੀਵਰੀ ਕਰਾਉਣ ਜਾਂਦੇ, ਤਿੰਨ ਤਿੰਨ ਦਿਨ ਸਾਨੂੰ ਸਿਵਲ ਹਸਪਤਾਲ 'ਚ ਖੱਜਲ ਖੁਆਰ ਹੋਣਾ ਪੈਂਦਾ। ਸਾਡੇ ਵਾਸਤੇ ਉੱਥੇ ਕੋਈ ਬੈਠਣ ਨੂੰ ਕਮਰਾ ਨਹੀਂ, ਕੋਈ ਕਿਤੇ ਵੀ ਆਸ਼ਾ ਵਰਕਰ ਦੇ ਬਹਿਣ ਨੂੰ ਕੋਈ ਰੂਮ ਨਹੀਂ ਹੁੰਦਾ ਹੈਗਾ, ਤਾਂ ਸਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ। ਸਾਡੀਆਂ 62 ਸਾਲ ਦੀਆਂ ਬੀਬੀਆਂ ਹੁਣ ਖਾਲੀ ਹੱਥ ਘਰਾਂ ਨੂੰ ਜਾ ਰਹੀਆਂ। ਸਾਨੂੰ 2500 ਰੁਪਈਆ ਜਿਹੜਾ ਲਾਇਆ ਸੀ, ਚੰਨੀ ਸਰਕਾਰ ਨੇ ਲਾਇਆ ਸੀ, ਉਹ ਵੀ ਸਾਡਾ ਜਿਹੜਾ ਹੁਣ 4-5 ਮਹੀਨਿਆਂ ਤੋਂ ਨਹੀਂ ਪੈ ਰਿਹਾ। ਸੋ ਅਸੀਂ ਹੁਣ ਭੁੱਖੇ ਭੁੱਖੇ ਮਰਨ ਦੀ ਕਗਾਰ ਤੇ ਆ ਗਏ, ਤਾਂ ਕਰਕੇ ਅਸੀਂ ਰੋਸ ਵਜੋਂ ਸੜਕਾਂ ਤੇ ਨਿਕਲੇ ਹਾਂ।
ਤੇ ਤੁਸੀਂ ਸਿਹਤ ਮੰਤਰੀ ਜੀ ਦੇ ਲਈ ਵੀ ਤੁਸੀਂ ਪੋਸਟਰ ਫੜਿਆ ਹੋਇਆ ਹੱਥਾਂ ਦੇ ਵਿੱਚ ਕਿ ਉਹਨਾਂ ਨੂੰ ਜਗਾ ਰਹੇ ਹੋ। ਕਿਸੇ ਆਲਾ ਅਧਿਕਾਰੀ ਨੇ ਤੁਹਾਡੀ ਹੋਂਦ ਲਿੱਤੀ, ਤੁਹਾਡੇ ਨਾਲ ਗੱਲਬਾਤ ਕੀਤੀ, ਤੁਹਾਡੇ ਰੂਬਰੂ ਹੋਏ?
ਹਜੇ ਤੱਕ ਤਾਂ ਪਿਛਲੇ 25 ਤਰੀਕ ਤੋਂ ਅਸੀਂ ਬੈਠੇ ਹੋਏ ਹਾਂ, ਕੋਈ ਵੀ ਸਾਡੇ ਨਾਲ ਗੱਲ ਕਰਨ ਲਈ ਨਹੀਂ ਆਇਆ। ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਨਾਲ ਮੀਟਿੰਗ ਫਿਕਸ ਕਰਕੇ, ਸਾਡੇ ਨਾਲ ਗੱਲਬਾਤ ਕਰਕੇ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ।
ਵਰਕਰਾਂ ਨੂੰ ਉੱਦਾਂ ਦੱਸਿਆ ਜਾਂਦਾ ਕਿ ਵੀ ਉਹ ਰੀੜ੍ਹ ਦੀ ਹੱਡੀ ਆ। ਇਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਵੀ ਰੀੜ੍ਹ ਦੀ ਹੱਡੀ ਜੇ
ਜੀ ਮੈਮ, ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ, ਬਟ ਜਦ ਉਸੇ ਰੀੜ੍ਹ ਦੀ ਹੱਡੀ ਨੂੰ ਇੰਨੀ ਪਰੇਸ਼ਾਨੀ ਆ ਰਹੀ ਹੈ, ਕਿਉਂ ਗੱਲਾਂ ਨਹੀਂ ਸੁਣੀਆਂ ਜਾ ਰਹੀਆਂ ਨੇ? ਜਿਹੜੇ ਤਨਖਾਹਾਂ ਲਾਈਆਂ ਗਈਆਂ ਸੀਗੀਆਂ, ਤੁਸੀਂ ਦੱਸ ਰਹੇ ਹੋ ਕਿ ਉਹ ਤਨਖਾਹਾਂ ਹੁਣ ਤੱਕ ਤੁਹਾਡੇ ਅਕਾਊਂਟ 'ਚ ਨਹੀਂ ਪਈਆਂ ਨੇ।
ਸਰ ਦੇਖੋ, ਇਹ ਰੀੜ੍ਹ ਦੀ ਹੱਡੀ ਦੱਸ ਰਹੇ ਆ, ਰੀੜ੍ਹ ਦੀ ਹੱਡੀ ਸਾਨੂੰ ਸਿਰਫ ਇੱਕ ਫੂਕ ਦੇਣ ਵਾਸਤੇ ਦੱਸ ਰਹੇ ਆ, ਕਿਉਂਕਿ ਜੇ ਕਿਸੇ ਇਨਸਾਨ ਦੀ ਰੀੜ੍ਹ ਦੀ ਹੱਡੀ ਟੁੱਟ ਜਾਵੇ, ਉਹਨੂੰ ਪਤਾ ਉਹ ਇਨਕਾਰਾ ਹੋ ਜਾਂਦਾ, ਇੱਕ ਤਰ੍ਹਾਂ ਦੀ ਮੌਤ ਦੇ ਮੂੰਹ ਦੇ ਵਿੱਚ ਚਲੇ ਜਾਂਦਾ। ਪਰ ਇਹ ਸਾਨੂੰ ਰੀੜ੍ਹ ਦੀ ਹੱਡੀ ਦੱਸ ਕੇ ਤਾਂ ਸਾਨੂੰ ਸੜਕਾਂ ਦੇ ਉੱਤੇ ਰੁਲਣ ਵਾਸਤੇ ਮਜਬੂਰ ਕਰ ਰਹੇ ਆ। ਅਸੀਂ 24 ਘੰਟੇ ਔਨ ਡਿਊਟੀ ਰਹਿੰਦੇ ਆ, ਅਸੀਂ ਓਨਲੀ ਇਨਸੈਂਟਿਵ ਦੇ ਉੱਤੇ ਕੰਮ ਕਰਦੇ ਆ। ਰਾਤ ਨੂੰ ਸਾਨੂੰ ਡਿਲੀਵਰੀ ਲੈ ਕੇ ਜਾਣਾ ਪੈਂਦਾ ਆ, ਠੀਕ ਹੈ। ਕੁਛ ਕਈ ਆਸ਼ਾ ਨੂੰ ਤਾਂ ਸ਼ਰਾਬੀਆਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਰੋਡਾਂ ਦੇ ਉੱਤੇ ਕੁੱਤਿਆਂ ਦਾ ਸਾਹਮਣਾ ਕਰਨਾ ਪੈਂਦਾ ਆ। ਤੇ ਇਹਨਾਂ ਨੂੰ ਇਹ ਨਹੀਂ ਸ਼ਰਮ ਆਉਂਦੀ ਵੀ ਕਮ ਸੇ ਕਮ ਉਹਨਾਂ ਨੂੰ ਅਸੀਂ ਤਨਖਾਹ ਤਾਂ ਲਾ ਦਈਏ ਪੱਕੀ, ਸਾਨੂੰ ਫਿਕਸ ਸੈਲਰੀ ਅਸੀਂ 21,000 ਰੁਪਈਆ ਕਿਹਾ, ਜਿਹੜਾ ਕਿ ਇਹਨਾਂ ਨੇ 2500 ਰੁਪਈਆ ਉਹ ਵੀ ਸਾਨੂੰ ਚੰਨੀ ਸਰਕਾਰ ਲਾ ਕੇ ਗਈ ਸੀ। ਭਗਵੰਤ ਮਾਨ ਜੀ ਦੇ ਨਾਲ ਤੇ ਕੇਜਰੀਵਾਲ ਸਾਹਿਬ ਨਾਲ ਮੇਰੀ ਮੀਟਿੰਗ ਹੋਈ ਸੀਗੀ, ਅਸੀਂ ਅੰਮ੍ਰਿਤਸਰ ਵਿਖੇ ਉਹਨਾਂ ਨਾਲ ਮਿਲੇ ਸੀਗੇ ਜਦੋਂ ਕਿ ਇਲੈਕਸ਼ਨ ਤੋਂ ਪਹਿਲਾਂ। ਉਹਦੇ ਮੇਰੇ
ਇਹ ਤਾਂ ਆਮ ਜਨਤਾ ਦੀ ਆਵਾਜ਼ ਹੈ, ਆਮ ਜਨਤਾ ਦੀ ਸਰਕਾਰ ਹੈ, ਫਿਰ ਕਿਉਂ ਆਮ ਜਨਤਾ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ?
ਉਹ ਜੀ ਇਹ ਸਿਰਫ ਨਸ਼ਿਆਂ ਵੱਲ ਧਿਆਨ ਜ਼ਿਆਦਾ ਦੇ ਰਹੇ ਆ। ਜਿਹੜੀ ਭੈਣਾਂ ਸੜਕਾਂ ਦੇ ਉੱਤੇ ਰੁਲਦੀਆਂ, ਧੀਆਂ ਭੈਣਾਂ ਇਹਨਾਂ ਦੀਆਂ, ਇਹਨਾਂ ਨੂੰ ਉਹ ਦਿਖਾਈ ਨਹੀਂ ਦੇ ਰਹੀਆਂ। ਇਹ ਸਿਰਫ ਨਸ਼ਿਆਂ ਵਿਰੁੱਧ ਕਰਦੇ ਆ, ਪਰ ਨਸ਼ਾ ਕਿਹੜਾ ਹਟ ਗਿਆ? ਉਹ ਵੀ ਨਹੀਂ ਹਟਿਆ ਹਜੇ ਤੱਕ। ਇਹਨਾਂ ਨੇ ਅੱਜ ਤੱਕ ਕੀਤਾ ਕੀ ਆ? ਲੇਕਿਨ ਹੁਣ ਮੈਂ ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹੁੰਦੀ ਆ, ਉਹਨਾਂ ਦੀ ਉਹ ਵੀਡੀਓ ਮੇਰੀ ਹਜੇ ਵੀ ਮੈਂ YouTube ਦੇ ਉੱਤੇ ਪਾਈ ਹੋਈ ਆ, ਫੇਸਬੁੱਕਾਂ ਦੇ ਉੱਤੇ ਮੇਰੀ ਉਹ ਵੀਡੀਓ ਚੱਲਦੀ ਆ। ਇਹਨਾਂ ਨੇ ਵਾਅਦਾ ਕੀਤਾ ਸੀ, ਹੱਥ ਜੋੜ ਕੇ ਖੜੇ ਸੀਗੇ। ਅੱਜ ਇਹ ਕਹਿੰਦੇ ਸੀਗੇ ਤੁਹਾਨੂੰ ਅਸੀਂ ਪਹਿਲੇ ਤੌਰ ਦੇ ਉੱਤੇ ਤੁਹਾਨੂੰ ਅਸੀਂ ਪੱਕੇ ਕਰਾਂਗੇ ਜਾਂ ਤੁਹਾਡੀ ਅਸੀਂ ਤਨਖਾਹ ਫਿਕਸ ਲਗਾਵਾਂਗੇ। ਲੇਕਿਨ ਪਹਿਲਾਂ ਆਪ ਫੋਨ ਕਰਦੇ ਹੁੰਦੇ ਸੀਗੇ, ਉਹਨਾਂ ਦੇ ਜਿਹੜੇ ਵਰਕਰ ਸੀ ਖੁਦ ਮੈਨੂੰ ਫੋਨ ਕਰਦੇ ਸੀਗੇ। ਜਦੋਂ ਦੇ ਸੀਐਮ ਬਣ ਗਏ ਆ, ਠੀਕ ਹੈ, ਮੈਂ ਇਹਨਾਂ ਨਾਲ ਵਾਅਦਾ ਕੀਤਾ ਸੀ ਤੁਹਾਨੂੰ ਸੀਐਮ ਬਣਾਵਾਂਗੇ। ਜਦੋਂ ਅਸੀਂ ਵੋਟਾਂ ਪਾਤੀਆਂ, ਸੀਐਮ ਬਣਾਤਾ, ਲੇਕਿਨ ਅੱਜ ਤੱਕ ਵੀ ਇਹਨਾਂ ਨੇ ਦੁਬਾਰਾ ਸਾਡਾ ਪਤਾ ਨਹੀਂ ਲਿਆ। ਜਿਹੜੇ ਵਰਕਰ ਇਹਨਾਂ ਦੇ ਸਾਨੂੰ ਫੋਨ ਕਰਕੇ ਬੁਲਾਉਂਦੇ ਸੀਗੇ ਨਾ ਵੀ ਤੁਸੀਂ ਆਓ, ਵੀ ਆ ਕੇ ਸਾਡੇ ਨਾਲ ਇੱਥੇ ਸਾਥ ਦਿਓ, ਸਾਨੂੰ ਜਿਤਾਓ, ਉਹੀ ਵਰਕਰਾਂ ਦੇ ਹੁਣ ਸਾਰਿਆਂ ਦੇ ਨੰਬਰ ਬੰਦ ਆ ਰਹੇ ਆ।
ਹੁਣ ਪੱਕੀਆਂ ਦਰੀਆਂ ਪਾ ਕੇ ਬਹਿ ਗਏ ਹੋ ਸਿਵਲ ਸਰਜਨ ਦੇ ਦਫ਼ਤਰ ਦੇ ਬਾਹਰ, ਕਦੋਂ ਤੱਕ ਇਹ ਪ੍ਰੋਟੈਸਟ ਜਾਰੀ ਰਹਿਣ ਵਾਲਾ ਹੈ?
ਇਹ ਜੀ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ, ਉਦੋਂ ਤੱਕ ਅਸੀਂ ਇੱਦਾਂ ਹੀ ਕਰਾਂਗੇ। ਜਿਹੜੀ ਸਾਡੇ ਇਨਸੈਂਟਿਵ ਆ, ਉਹ ਰੈਗੂਲਰ ਹਰੇਕ ਮਹੀਨੇ 10 ਤਰੀਕ ਤੱਕ ਨਹੀਂ ਪਾਉਣਾ ਸ਼ੁਰੂ ਕਰਦੇ, ਇਹ ਸਾਡਾ ਇੱਦਾਂ ਹੀ, ਅਸੀਂ ਅੱਜ ਤਾਂ ਇੱਥੇ ਬੈਠੇ ਆ। ਜੇ ਟਾਈਮ ਇਹਨਾਂ ਨੇ ਨਾ ਸਾਨੂੰ ਦਿੱਤਾ, ਨਾ ਮੀਟਿੰਗ ਦਾ ਟਾਈਮ ਦਿੱਤਾ, ਤੇ ਅਸੀਂ ਰੋਡਾਂ ਵੀ ਜਾਮ ਕਰਨ ਤੇ ਮਜਬੂਰ ਹੋਵਾਂਗੇ।
ਕਿੰਨੇ ਮੰਥ ਦੇ ਜਿਹੜੇ ਇਨਸੈਂਟਿਵ ਰੁਕੇ ਹੋਏ?
ਸਾਡੇ ਜੀ 3-3 ਮਹੀਨਿਆਂ ਦੇ ਰੁਕੇ ਹੋਏ ਇਨਸੈਂਟਿਵ, 3 ਮੰਥ ਦੇ।
ਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਪ੍ਰੋਟੈਸਟ ਤੇ ਬੈਠੇ ਹੋਏ ਹੋ?
ਹਾਂਜੀ ਸਰ, ਮੈਂ ਹਰਪ੍ਰੀਤ ਕੌਰ ਭੱਠਲ, ਦੋਰਾਹਾ ਬਲਾਕ ਦੇ ਵਿੱਚੋਂ ਪ੍ਰਧਾਨ ਬੋਲਦੀ ਹਾਂ। ਸਾਨੂੰ 2008 ਤੋਂ ਭਰਤੀ ਕੀਤਾ ਹੋਇਆ ਪੰਜਾਬ ਸਰਕਾਰ ਦਾ। ਸਾਡੇ ਨਾਲ ਇਹੋ ਜਿਹਾ ਮਤੇਈ ਮਾਂ ਵਾਲਾ ਸਲੂਕ ਹੋ ਰਿਹਾ ਨਾ, ਸਾਡੀ ਨਾ ਕੋਈ ਵਾਜਵੀਂ ਸੈਲਰੀ ਸਮੇਂ ਸਿਰ ਪੈ ਰਹੀ ਆ, ਨਾ ਕੋਈ ਸਾਡਾ ਇਨਸੈਂਟਿਵ ਦੇ ਵਿੱਚ ਕੱਟਿਆ ਹੋਇਆ ਬਹਾਲ ਹੋ ਰਿਹਾ। ਸਾਡੇ ਨਾਲ ਕੰਮ 24 ਘੰਟੇ ਸਾਡਾ ਆਨਲਾਈਨ ਤੇ ਲਿਆ ਜਾਂਦਾ ਹੈ। ਸਾਰੇ ਜਿੰਨਾ ਮੁਲਾਜ਼ਮਾਂ ਦੀਆਂ 50-50 ਹਜ਼ਾਰ ਸੈਲਰੀਆਂ ਨੇ, ਉਹਨਾਂ ਵਰਕਰਾਂ ਨੂੰ ਕੁਰਸੀ ਤੇ ਬਿਠਾਇਆ ਹੋਇਆ ਹੈ। ਸਾਨੂੰ 24 ਘੰਟੇ ਫੀਲਡ ਦੇ ਵਿੱਚ ਛੱਡਿਆ ਹੋਇਆ। ਸਾਨੂੰ ਕੁਝ ਵੀ ਨਹੀਂ ਪੰਜਾਬ ਸਰਕਾਰ ਦੇ ਰਹੀ। ਜੋ ਸਾਡੇ ਨਾਲ ਗੁਰੂ ਰਾਮਦਾਸ ਦੀ ਧਰਤੀ ਤੇ ਬੁਲਾ ਕੇ ਸਾਡੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਸੱਤਾਂ ਦੇ ਥੱਲੇ ਲਿਆਓ ਸਾਨੂੰ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਤੁਹਾਨੂੰ ਪੱਕੇ ਕਰਾਂਗੇ, ਤੁਹਾਡੀਆਂ ਸੈਲਰੀਆਂ ਤਿੱਗਣੀਆਂ ਕਰਾਂਗੇ। ਤਿੱਗਣੀਆਂ ਤਾਂ ਇੱਕ ਪਾਸੇ ਰਹੀਆਂ, ਜੋ ਸਾਡੇ ਸੀਐਮ ਸਾਹਿਬ ਚੰਨੀ ਸਾਹਿਬ ਨੇ ਲਗਾਈਆਂ ਨੇ ਸਾਨੂੰ, ਉਹ ਵੀ ਨਹੀਂ ਸਾਡੀਆਂ ਪੈ ਰਹੀਆਂ ਸਮੇਂ ਸਿਰ। 7 ਮਹੀਨੇ ਹੋ ਗਏ, ਸੀਐਸਸੀ ਪੈਲ ਦੇ ਵਿੱਚ ਸਾਡੀ ਕੋਈ ਵਾਜਵੀਂ ਸੈਲਰੀ ਨਹੀਂ ਸਮੇਂ ਸਿਰ ਆ ਰਹੀ। ਆਸ਼ਾ ਵਰਕਰਾਂ ਦਾ ਇੰਨਾ ਸ਼ੋਸ਼ਣ ਕੀਤਾ ਜਾ ਰਿਹਾ, ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਬਿਲਕੁਲ ਵੀ ਨਹੀਂ ਹੈਗਾ, ਕਿਉਂਕਿ ਹੁਣ ਅਸੀਂ ਅੱਕ ਚੁੱਕੇ ਹਾਂ। ਪੰਜਾਬ ਸਰਕਾਰ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੜਕਾਂ ਤੇ ਸਾਨੂੰ ਰੋਡ ਜਾਮ ਕਰਨ ਲਈ ਮਜਬੂਰ ਹੋਣਾ ਪੈ ਗਿਆ ਤਾਂ ਅਸੀਂ ਰੋਡ ਵੀ ਜਾਮ ਕਰਾਂਗੇ ਤੇ ਸੰਗਰੂਰ ਸੀਐਮ ਸਾਹਿਬ ਦੇ ਏਰੀਆ ਦੇ ਵਿੱਚ ਅਸੀਂ ਧਰਨਾ ਵੀ ਜ਼ਰੂਰ ਲਗਾਵਾਂਗੇ।
ਸੋ ਇਹ ਸੀਗੀਆਂ ਤਮਾਮ ਗੱਲਾਂ। ਦੇਖ ਸਕਦੇ ਹੋ ਤਸਵੀਰਾਂ ਸਿਵਲ ਸਰਜਨ ਦਫ਼ਤਰ ਦੇ ਬਾਹਰ ਦੀਆਂ ਨੇ। ਲਗਾਤਾਰ ਜਿਹੜਾ ਹੈ ਰਾਜ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਹੈਲਥ ਮਿਨਿਸਟਰ ਨੂੰ ਜਗਾਉਣ ਦੇ ਲਈ ਜਿਹੜਾ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਨੇ। ਤਸਵੀਰਾਂ ਨੇ ਜਿੱਥੇ ਆਸ਼ਾ ਵਰਕਰਸ ਦਾ ਕਹਿਣਾ ਹੈ ਕਿ ਸਾਡੇ ਨਾਲ ਜਿਹੜਾ ਹੈ ਕਾਫੀ ਜਿਹੜਾ ਹੈ ਵਿਤਕਰਾ ਕੀਤਾ ਜਾ ਰਿਹਾ ਹੈ ਤੇ ਸਾਡੇ ਜਿਹੜੇ ਇਨਸੈਂਟਿਵ ਨੇ 3-3 ਮਹੀਨੇ ਦੇ ਜਿਹੜੇ ਰੁਕੇ ਹੋਏ ਨੇ। ਹੁਣ ਦੇਖਣਾ ਇਹ ਹੋਵੇਗਾ ਕਦੋਂ ਤੱਕ ਜਿਹੜੀਆਂ ਨੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਜੇ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਨੇ ਤੇ ਇਹ ਵੱਡੇ ਪੱਧਰ ਤੇ ਜਿਹੜਾ ਹੈ ਰੋਸ ਮੁਜ਼ਾਹਰਾ ਕਰਨਗੇ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana live. ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।